ਇੱਕ ਛੋਟੀ ਗੱਟੀ ਉਹ ਰਾਤ ਲੈ ਗਏ, ਕੁਛ ਬਾਈ ਅੱਜ ਆਈ ਜਾਂਦੇ ਆ, ਇੱਕ ਆਪਣੇ ਮਿੱਤਰ ਅੱਜ ਆਏ ਹੋਏ ਆ ਜੀ।
ਅੱਛਾ, ਇਹ ਬਾਈ ਗਾਂ ਲੈਣ ਆਏ ਆ?
ਇਹ ਸਰਦੂਲ ਬਾਈ ਮੰਗਿਆਂ ਨੇ ਪਿੰਡ ਤੋਂ ਆਏ ਹੋਏ ਆ।
ਰਾਜਸਥਾਨ ਚ।
ਹਾਂਜੀ। ਤੇ
Ronak dairy farm ਤੇ ਸਵਾਗਤ ਹੈ ਬਾਈ ਜੀ। ਕੱਲ ਨਾ ਸੱਜਣੋ ਆਪਣਾ ਬਾਈ ਸੰਦੀਪ ਦੇ ਘਰੋਂ ਵੀਡੀਓ ਪਾਈ ਸੀਗੀ, ਕੁਛ ਤਾਂ ਮੁਰ੍ਹਾ ਨਸਲ ਦੀਆਂ ਝੋਟੀਆਂ ਸੀਗੀਆਂ ਤੇ ਬਾਕੀ ਸਾਹੀਵਾਲ ਉਹ ਗਾਂਆਂ ਸੀਗੀਆਂ।
ਹੈਂ।
ਬਾਈ ਕਹਿੰਦਾ ਇੱਕ ਘੰਟੇ ਦੇ ਵਿੱਚ ਵਿੱਚ ਸੇਲ ਹੋ ਗਈਆਂ।
ਚਲੋ ਬਸ ਜਿਵੇਂ ਆਪਣੇ ਵੀ ਕਰਮਾ 'ਚ।
ਹੁਣ ਉਹ ਬਾਈ ਸਾਹੀਵਾਲ ਨੂੰ ਲੈਣ ਵੀ ਆਏ ਆ, ਜਿਹੜੀ ਵੱਡੀ ਗਾਂ ਸੀਗੀ।
ਇਹ ਤਲਵੰਡੀ ਹੈ ਜੀ। ਹਾਂ ਪੁੱਤ, ਸੱਟ ਖਾ ਲੇਗਾ ਤੂੰ, ਸੱਟ ਖਾ ਲੇਗਾ।
ਤੇ ਬਾਕੀ ਸੰਦੀਪ ਭਰਾ ਨਾਲ ਗੱਲ ਕਰਾਉਣਾ, ਕਿਵੇਂ ਰਿਸਪੌਂਸ ਰਿਹਾ, ਕਿੰਨੇ ਕੁ ਟਾਈਮ 'ਚ ਸਾਰੇ ਪਸ਼ੂ ਸੇਲ ਹੋ ਗਏ। ਤੇ ਹੁਣ ਭਰਾ ਬਣੇ ਬਾਈ ਨੂੰ ਨਜਾਇਜ਼ ਫੋਨ ਆਈ ਜਾਂਦੇ ਆ, ਸੇਲ ਹੋ ਗਏ ਪਸ਼ੂ, ਉਹਦਾ ਕਰਕੇ ਫੋਨ ਨਾ ਲਾਇਓ।
ਇਹਦੀ ਤਾਂ ਦਿੱਲੀ ਭੇਜੀ ਸੀ ਰਿਪੋਰਟ ਪਸ਼ੂਆਂ ਦੇ, ਪਹਿਲਾਂ ਘੋੜੀਆਂ ਵੇਚੀਆਂ ਇਹਦੇ ਚੱਕਰਾਂ 'ਚ ਜੀ।
ਹੋਰ ਕੀ ਹਾਲ ਆ ਸੰਦੀਪ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਬਾਈ।
ਤੇ ਕੱਲ ਫਿਰ ਕਿੰਨੇ ਕੁ ਟਾਈਮ 'ਚ ਆਪਣੇ ਪਸ਼ੂ ਸੇਲ ਹੋ ਗਏ ਆ ਤੇਰੇ?
ਬਾਈ ਸੇਲ ਤਾਂ ਐ ਮੰਨ ਲਾ ਵੀ ਵੀਡੀਓ ਪਾਉਣ ਸਾਰੀ ਹੋ ਗਈ, ਘੰਟੇ ਦੇ ਵਿੱਚ ਵਿੱਚ ਹੋ ਗਏ।
ਅੱਛਾ, ਘੰਟੇ ਦੇ ਵਿੱਚ ਵਿੱਚ ਹੋ ਗਏ ਸੀ।
ਉਦੋਂ ਬਾਅਦ ਤਾਂ ਫੋਨ ਚੱਕੇ ਹੀ ਨਹੀਂ ਗਏ ਕਿਸੇ ਬਾਈ ਦੇ।
ਅੱਛਾ ਅੱਛਾ, ਤੇ ਉਹ ਮੈਨੂੰ ਲੱਗਦਾ ਉਹ ਤਾਂ ਰਾਤ ਹੀ ਲੈ ਗਏ ਐਚ ਐਫ ਬੱਚੀ ਤੇ ਇੱਕ ਛੋਟੀ ਕੱਟੀ।
ਹਾਂ, ਇੱਕ ਛੋਟੀ ਗੱਟੀ ਉਹ ਰਾਤ ਲੈ ਗਏ, ਕੁਛ ਬਾਈ ਅੱਜ ਆਈ ਜਾਂਦੇ ਆ, ਇੱਕ ਆਪਣੇ ਮਿੱਤਰ ਅੱਜ ਆਏ ਹੋਏ ਆ ਜੀ।
ਅੱਛਾ, ਇਹ ਬਾਈ ਗਾਂ ਲੈਣ ਆਏ ਆ?
ਇਹ ਸਰਦੂਲ ਬਾਈ ਮੰਗਿਆਂ ਨੇ ਪਿੰਡ ਤੋਂ ਆਏ ਹੋਏ ਆ।
ਰਾਜਸਥਾਨ ਚ।
ਹਾਂਜੀ। ਤੇ ਇਹ ਆਪਣੇ ਸਾਹੀਵਾਲ ਗਾਂ ਲੈਤੀ ਹੈ ਜੀ।
ਹਰਿਆਣੇ ਚ, ਹਰਿਆਣੇ ਚ ਬਾਈ ਦਾ ਪਿੰਡ। ਅੱਛਾ, ਆਹ ਲਈ ਆ।
ਆਹ ਸਾਹੀਵਾਲ ਗਾਂ ਇਹਨਾਂ ਨੇ ਲੈਤੀ ਹੈ ਜੀ।
ਇਹਦਾ ਕੀ ਰਿਕਾਰਡ ਆ? ਬਾਈ ਨੂੰ ਵੀ ਵਾਹਵਾ ਪਤਾ ਸਾਹੀਵਾਲ ਬਾਰੇ ਯਾਰ, ਹਨਾ ਉਹਨੂੰ।
ਇਹ ਬਾਈ ਪੁਰਾਣੇ ਸ਼ੌਂਕੀ ਹੈ ਸਾਹੀਵਾਲ ਦੇ ਤੇ ਪੁਰਾਣੇ ਮਿੱਤਰ ਆ ਸਾਡੇ, ਸਾਹੀਵਾਲ ਦੇ ਤੌਰ ਤੇ ਮਿੱਤਰ ਬਣੇ ਸੀ ਪਹਿਲਾਂ ਤੋਂ।
ਠੀਕ ਆ ਬਾਈ, ਠੀਕ ਆ।
ਹਾਂਜੀ, ਤੇ ਇਹਨਾਂ ਨੂੰ ਗਾਂ ਬਾਰੇ ਵੀ ਆਪਣਾ ਪਹਿਲਾਂ ਤੋਂ ਪਤਾ ਸੀ ਇਸ ਬਾਰੇ।
ਅੱਛਾ ਅੱਛਾ, ਬਾਈ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਆ। ਹੋਰ ਹੋ ਜਾ ਬਾਈ ਦੇ ਨੇੜੇ, ਮਾਈਕ ਚੈੱਕ ਚ ਆਵਾਜ਼ ਆਈ ਜਾਊ।
ਹਾਂਜੀ
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ।
ਸਤਿ ਸ੍ਰੀ ਅਕਾਲ।
ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੰਗਿਆ ਦਾ ਪਿੰਡ ਹੈ ਜੀ, ਡੱਬ ਵਾਲੇ ਕੋਲ।
ਮੰਗਿਆਣਾ। ਤੇ ਬਾਈ ਨੂੰ ਤੁਸੀਂ ਪੁਰਾਣਾ ਜਾਣਦੇ ਹੋ ਜੀ?
ਹਾਂ, ਪੁਰਾਣਾ ਬਾਈ ਨੂੰ ਬਹੁਤ ਸ਼ੌਂਕ ਸੀ ਦੇਸੀ ਨਸਲ ਦੇ, ਕੰਮ ਬਹੁਤ ਚੰਗਾ ਕੀਤਾ ਬਾਈ ਨੇ।
ਅੱਛਾ,
ਉਹਦੀ ਲਿਆਏ ਬਣੀ ਸੀ ਬਾਈ ਨਾਲ।
ਠੀਕ ਆ, ਠੀਕ ਆ।
ਤੇ ਕੱਲ ਫਿਰ ਜੇ ਪਤਾ ਲੱਗਿਆ, ਫਿਰ ਉਸ ਤੋਂ ਬਾਅਦ ਆਪਣੀ ਗੱਲ ਹੋਈ।
ਤੇ ਇਹ ਕੀ ਡਿਟੇਲ ਹੈ ਇਹਦੀ ਸਾਰੀ ਬਾਈ ਨੇ ਦੱਸਣਾ ਮੈਨੂੰ।
ਇਹ ਬਾਈ ਚੌਥੇ ਸੂਏ ਸੂਗੀ ਤੇ ਕੇਸਰੀ ਬੁੱਲ ਤੋਂ ਗੱਭਣ ਇਹ, ਤੇ ਵੀਹ ਕੁ ਦਿਨ ਰਹਿੰਦੇ ਸੂਣ ਚ ਇਹਦੇ ਜੀ।
ਹਾਂ, ਠੀਕ ਆ। ਵੀ ਆਪ ਇਹ ਕਿਹੜੇ ਦੀ ਸੀ ਤੁਹਾਡੇ ਕੋਲੇ ਚੰਗਾ ਬੁੱਲ ਸੀ ਜਿਹੜਾ ਤੁਸੀਂ?
ਇਹ ਮੇਰੇ ਕੋਲੇ ਰਾਠੀ ਗਦਰਾ ਬੁੱਲ ਸੀਗਾ ਜੀ, ਪਾਕਿਸਤਾਨ ਬਲੱਡ ਲਾਈਨ ਦਾ, ਉਹਦੀ ਇਹ ਆਪ ਬੱਚੀ ਹੈ ਜੀ।
ਰਾਠੀ। ਅੱਛਾ, ਤੂੰ ਵੀ ਬਾਈ ਮੈਂ ਸੁਣਿਆ ਕਹਿੰਦੇ ਦਸ ਪੰਦਰਾਂ ਸਾਲ ਪੂਰਾ ਸਾਹੀਵਾਲ ਤੇ ਬੜਾ ਚੰਗਾ ਕੰਮ ਕਰਿਆ ਸੀ, ਹਨਾ?
ਬਹੁਤ ਜ਼ਿਆਦਾ ਚੰਗਾ ਕਰਿਆ ਸੀ। ਹਾਂਜੀ।
ਅੱਛਾ ਅੱਛਾ, ਤੇ ਤੂੰ ਰਾਜਸਥਾਨ 'ਚ ਰਹਿੰਦਾ ਸੀ ਉੱਧਰ, ਪੂਰਾ ਲਿਆਉਂਦਾ ਸੀ ਸਮਾਨ।
ਹਾਂ ਹਾਂ ਹਾਂਜੀ।
ਤੇ ਆ ਫਿਰ ਕਿੱਥੋਂ ਕਿੱਥੋਂ ਦੇ ਭਰਾ ਲੈ ਕੇ ਦੱਸ ਦੇ ਇੱਕ ਵਾਰੀ ਬਾਈ ਬਣੇ।
ਇਹ ਤਾਂ ਆਪਣੇ, ਇਹ ਵੀ ਆਪਣੇ ਅੰਕਲ ਲਾਲਿਆਂ ਨੇ ਪਿੰਡ ਤੋਂ, ਲੀਲਾ ਸਰਪੰਚ ਜੀ, ਤੇ ਉਹ ਦੋ ਝੋਟੀਆਂ ਤਾਂ ਉਹ ਲੈ ਗਏ ਜੀ।
ਅੱਛਾ, ਉਹ ਲੈ ਗਏ ਸੱਤਰ ਪੰਜ ਸਤੱਤਰ ਵਾਲੀ ਇੱਕ ਤਾਂ ਐਮ ਅਠਾਸੀ ਚੌਂਹਠ ਵਾਲੀ।
ਹਾਂਜੀ, ਤੇ ਅਠਾਹਠ ਅਠਾਸੀ ਅਠਾਸੀ ਚੌਂਹਠ ਵਾਲੀ ਜੀ।
ਅੱਛਾ, ਇਹਦਾ ਸਰਪੰਚ ਸਾਹਿਬ ਲੈ ਗਏ ਲਾਲਿਆਣੇ ਦੇ।
ਹਾਂਜੀ ਹਾਂਜੀ।
ਤੇ ਆਹ ਬਾਈ
ਤੇ ਇਹ ਬਾਈ ਭਗਤੇ ਤੋਂ ਲੈ ਗਏ।
ਭਗਤੇ ਭਾਈ ਤੋਂ।
ਹਾਂਜੀ ਹਾਂਜੀ।
ਠੀਕ ਆ। ਮੱਝ ਤਾਂ ਇੱਕ ਤੂੰ ਦੁੱਧ ਵਾਲੀ ਰੱਖ ਲਈ, ਛੋਟੀ ਕੱਟੀ ਸੀ ਜਿਹੜੀ ਬਿਲਕੁਲ
ਉਹ ਦੁੱਧ ਉਹ ਬਾਈ ਲੋਕਲ ਪਿੰਡ ਦੇ ਆਉਂਦੇ ਹੀ ਲੈ ਗਏ ਨਾਲ ਦੀ ਨਾਲ ਹੀ।
ਉਹ ਨਾਲ ਦੀ ਨਾਲ ਹੀ। ਤੇ ਜਿਹੜੀ ਐਚ ਐਫ ਬੱਚੀ ਉਹ ਚੱਲ ਚੱਲ ਬਾਈ, ਵਧੀਆ ਹੋਇਆ, ਵਧੀਆ ਰਿਸਪੌਂਸ ਮਿਲਿਆ ਨਾ।
ਹਾਂ ਹਾਂ। ਉਹ ਬਾਈ ਜੈਤੋ ਦੇ ਲੈ ਗਏ। ਹਾਂ, ਬਹੁਤ ਸੋਹਣਾ ਬਾਈ ਜੀ।
ਬਾਕੀ ਸੱਜਣੋ, ਜੇ ਕਿਸੇ ਭਰਾ ਨੇ ਇਸ ਤਰ੍ਹਾਂ ਬਕਾਊ ਪਸ਼ੂ ਦੀ ਐਡ ਕਰਾਉਣੀ ਹੋਈ ਤਾਂ ਮੇਰਾ ਹੇਠਾਂ ਨੰਬਰ ਹੈ ਬਾਈ ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ। ਵਧੀਆ ਬਾਈ ਕਹਿੰਦਾ ਆਪਾਂ ਸੰਤੁਸ਼ਟੀ ਆ, ਸਹੀ ਰੇਟ ਤੇ, ਜੈਨੂਅਨ ਰੇਟ ਤੇ ਵਧੀਆ ਸਾਰੇ ਪਸ਼ੂ ਸੇਲ ਹੋ ਗਏ।
ਆ ਜਾ।
ਮਜਬੂਰੀ ਕਰਕੇ ਬਾਈ ਕਹਿੰਦਾ ਆਪਾਂ ਨੂੰ ਵੇਚਣੇ ਪਏ, ਬਰੀਡ ਤੇ ਮੇਰਾ ਕੰਮ ਸੀ। ਬਾਕੀ ਸੱਜਣੋ, ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।